ਮੀਂਹ ਨਾਲ ਲਾਹੌਰ ਦੇ ਬੋਟੇ ਮਾਲ ਰੋਡ ਦੇ ਬੜੇ ਨਿਖਰੇ ਪਏ ਵੇਖੋ ਕਿਹਦਾ ਬਣਿਆ ਮੈਨੂੰ ਇਹ ਹਾਕੀ ਗਿਫਟ ਨਾਮ ਨੂੰ ਪਾਕਿਸਤਾਨ ਹਾਕੀ ਹੌਤ ਮਿਲੀ ਹਾਂਜੀ ਹਾਂਜੀ ਇਹ ਆ ਕੀ ਇਹ ਹਾਕੀ ਫੈਡਰੇਸ਼ਨ ਵਾਲੋਂ ਪਾਕਿਸਤਾਨ ਹਾਕੀ ਫੈਡਰੇਸ਼ਨ ਵਾਲੋਂ ਹਾਂਜੀ ਕੀ ਬਾਤ ਹੈ ਕੱਲ ਬੰਦੇ ਦੀ ਫੋਟੋ ਵੀ ਆਉਣਗੀ ਮੇਰਾ ਘਰ ਤੇ ਪਰ ਤੇ ਮੀਡੀਆ ਦੇ ਮਗਨ ਮਗਨ ਅਸੀਂ ਪੱਠੇ-ਪੁੱਠੇ ਵੱਡਣ ਜਾਣਾ ਨਾ ਉਹਨੇ ਆਣਾ ਵੀ ਪੱਠੇ ਪਾਰ ਸ਼ਾਲਾ ਜੇ ਮੀਂਹ ਕਣੀ ਆ ਜਣੀ ਤੇ ਵਰਸਣ ਵੱਡ ਕੇ ਲੈਣਾ ਤੂੰ ਲੈਣਾ ਵੀ ਐਨੇ ਡੰਗਰੇ ਆ ਤੇ ਇੰਨੀਆਂ ਪਾਉਣੀਆਂ ਚਾਹੀਦੀਆਂ ਅਸੀਂ ਥੋੜਾ ਜਿਹਾ ਪਰਸਨ ਵੜਨਾ ਥੱਲੇ ਰੱਖਣਾ ਵਿੱਚ ਹੁੰਦੀ ਸੀ ਆਪਣੇ ਨਾ ਸਰੋਂ ਹਾਂਜੀ ਹਾਂਜੀ ਸਰੋਂ ਦੇ ਦੋ ਤਿੰਨ ਬੂਟੇ ਕੱਪੜੇ ਵਿੱਚ ਰੱਖੜੇ ਉੱਤੇ ਥੋੜੀ ਢੇਰੀ ਰਖਣੀ ਪੰਡ ਬਣਾਉਣੀ ਤੇ ਔ ਗਏ ਤੇ ਜਾ ਘਰੋਂ ਦੇ ਵਜਣਾ। ਵੀ 2 ਘੰਟੇ ਲੌਣੇ ਪਰਵਾਇ ਨਾ ਹਣੀ ਖੇਢੀ ਜਾਣਾ ਰੋਜ਼ੇ ਰੋਜ਼ੇ ਨੰਗੇ ਰੋਜ਼ ਐ ਤੇ 2-2 ਘੰਟੇ ਖੇਡਦੇ ਰਹਿਣਾ। ਹਾਂਜੀ। ਜੇ ਫਿਰ ਖਾਲਸਾ ਪਰਵਾਦ ਜ਼ਬਰਦਸਤ ਨੇ ਸਾਡੇ ਸੀਨੀਅਰ ਸੀਨੀਅਰ ਸੀ ਕੋਟੀ। ਚਾਹਦ ਮਟਨ ਸੀਖ ਬਾਰੇ ਹੋਗਾ। ਸਾਹਿਦ ਸਾਹਿਦ ਇੱਕ ਮੀਨ ਚਾਹਦ ਇੱਕ ਦਾਲ ਮਖਨ। ਮੈਂ ਦੱਸਣ ਰਿਹਾ ਵੀ ਪਹਿਲਾਂ ਜਿਵੇਂ ਹੁਣ ਕ੍ਰਿਕਟ ਵੇਲੇ ਹੁੰਦਾ ਨਾ ਸੜਕਾਂ ਖਾਲੀ ਹੁੰਦੀਆਂ ਮੈਚ ਚਲੇ ਉਹ ਤਾਂ ਹਾਕੀ ਵੇਲੇ ਹੁੰਦਾ ਸੀ ਦੋਪਹਿਰ। ਸਿੱਧੇ ਨੂੰ ਅਸੀਂ 2099 ਦੇ ਦੌਰ ਚ ਉਹਦੋਂ ਦੀ ਗੱਲ ਕਰਦੇ। ਉਦੋਂ ਤਾਂ ਸੀਰੀਅਸ ਨਹੀਂ ਹੁੰਦੀ ਸੀ ਨਾ ਕਿਸੇ ਆਪਣਾ ਟ੍ਰੇਨਰ ਸਾਹਿਬ ਪੰਜ ਮਹੀਨੇ ਸੀ ਸੀਰੀਜ਼ ਲਾਹੌਰੋਂ ਲਾਹੌਰ ਦੇ ਵਿੱਚ ਮੈਚ ਖੇਡੇ ਜਾਣੇ ਉਹ ਇੱਕ ਜੋਸ਼ ਹੁੰਦਾ ਸੀ ਹਾਂ ਬਾਕੀ ਇੱਕ ਪਾਕਿਸਤਾਨ ਦਾ ਵੈਸੇ ਹੀ ਨਹੀਂ ਸੀ ਗੇਮ ਹੈਗੀ ਆ ਉੱਧਰ ਵੀ ਹਾਂ ਉਸ ਕ੍ਰਿਕਟ ਤੇ ਬਹੁਤ ਬਾਤ ਹੈ ਚਾਹੇ 80s ਤੋਂ ਬਾਅਦ ਕ੍ਰਿਕਟ ਨੇ ਰੂਹ ਫੜਿਆ ਅਸਲਾਮੁਅਲੈਕੁਮ ਸਾਰੇ ਦੋਸਤਾਂ ਨੂੰ ਮੈਂ ਨਾਸਰ ਢਿਲੋਂ ਤੁਸੀਂ ਜੁੜਿਓ ਸਾਡੇ ਚੈਨਲ ਪੰਜਾਬੀ ਲਾਇਰ ਤੇ ਅਸੀਂ ਅੱਜ ਲਾਹੌਰ ਜਾਦੇ ਪਏ ਆ ਮੀ ਬਹੁਤ ਪੈਂਦਾ ਪਿਆ ਇਸ ਵੇਲੇ ਤੁਹਾਨੂੰ ਕੁਝ ਬੋਲਣਿਆ ਕਿਉਂਕਿ ਬਾਗਾ ਬਾਰੋਂ ਮੀ ਪੈਂਦੇ ਬਹੁਤ ਹੁੰਦੀਆਂ ਹੈ ਤੇ ਸਾਡੇ ਕੋਈ ਦੋਸਤ ਆਏ ਨੇ ਅ ਚੜ੍ਹਦੇ ਪੰਜਾਬ ਤੋਂ ਕੈਨੇਡਾ ਤੋਂ ਫਿਰ ਇੱਕ ਭੈਣ ਜੀ ਯੂਕੇ ਤੋਂ ਆਏ ਨੇ ਜਿਹੜੇ ਮਹਿਮਾਨ ਆਏ ਨੇ ਉਹ ਸੰਸਾਦ ਦਾ ਹਾਕੀ ਦੇ 플레이 ਲੈਜੈਂਡ 플레이ਰ ਜਿਆ ਮੈਚ ਲਾਣਾ ਨਾ ਮੁਹੱਬਤ ਦਾ ਆ ਬੱਦ ਤੇ ਅੱਜ ਦਾ ਫੇਰੀ ਸਾਡੀ ਹੋਈ ਜੀ ਲਾਹੌਰ ਲਾਹੌਰ ਤੁਹਾਨੂੰ ਦਿਖਾਉਨੇ ਆ ਨਾਲ ਉਹਨਾਂ ਨਾਲ ਗੱਲਾਂ ਬਾਤਾਂ ਮਾਰਦੇ ਆ ਤੇ ਟਾਈਮ ਨਾ ਜ਼ਾਇਆ ਕਰਦੇ ਆ ਫਟਾਫਟ ਤੁਹਾਨੂੰ ਪਹਿਲੇ ਮੋਟ ਮਾਣਾਂ ਜਿੱਦਾਂ ਦਾ ਵਾਸ਼ੇ ਤੇ ਬਾੜੀਆਂ ਚੱਲਣੀਆਂ ਵੀ ਬਰਦਾ ਨਹੀਂ ਜਿੰਨੀ ਤਰ੍ਹਾਂ ਆਉਂਦੇ ਲੇਕਿਨ ਪੈਣਿਆ ਸ਼ਹਿਰ ਆਇਆ ਵਾਸਤੇ ਵਧੀਆ ਬਹੁਤ ਸੁਨ ਤੇ ਸਾਡੇ ਵਾਸਤੇ ਜਵਾਦਾ ਪਾਵੇ ਨਹੀਂ ਹੋਣਾ ਜੀ ਲਾਹੌਰ ਮੀਓ ਮੀਓ ਹੋਇਆ ਪਿਆ ਤੇ ਪਾਣੀਓ ਪਾਣੀ ਹੋਇਆ ਪਿਆ ਕਿਉਂ ਸਮੀ ਹਾਂ ਜੀ ਨਹੀਂ ਬਹੁਤ ਪੈਣਿਆ ਰੱਬ ਖੈਰ ਕਰੇ ਲਾਪਾ ਆਪਣੀ ਅਹਿਮਦ ਦਾ ਮੀਂਹ ਪਾਵੇ ਤੇ ਅਗਲੇ ਸਾਰੇ ਵਲੋਗਰ ਦੇ ਵਿੱਚ ਸਮੀ ਕੋ ਸੁਣਿਆ ਕੁਝ ਨਹੀਂ ਅੱਜ ਆਪਾਂ ਸਮੀ ਕੋ ਵੀ ਕੁਝ ਸੁਣਾਗੇ ਕੋਜਣਾ ਕੋਜ ਨਵੇਂ ਹੱਗੀ ਵਾਲੇ ਪਲੇਅਰਾਂ ਨੂੰ ਸੁਣਾਵਾਂਗੇ ਨਾ ਨਵੇਂ ਗੀਤ ਆਏ ਸਮੀ ਦੇ ਉਹ ਸੁਣਾਗੇ ਵੀ ਗੀਤਾਂ ਦੇ ਵਿੱਚ ਕੀ ਹੈ ਸਮੀ ਦੇ ਸੁਣਾਵਾਂਗੇ ਤੇ ਲਾਹੌਰ ਦੀ ਆ بارش ਵੀ ਤੁਹਾਨੂੰ ਮੌਂਦਿਆ ਵੀ ਕਿੰਨੀ بارش ਚੜੀ ਆ ਦੇਖੋ ਠੋਲ ਤੇਜ਼ ਨਹੀਂ ਪੈਂਦਾ ਪਿਆ ਮੈਨੂੰ ਲੱਗਦਾ ਅੰਮ੍ਰਿਤਸਰਾਂ ਨੂੰ ਪੈਂਦਾ ਹੋਣਾ ਵੈਪਰ ਫੋਲ ਸਪੀਡ ਤੇ ਚੱਲਦਾ ਤਾਂ ਤਾਂ ਵੀ ਅੱਗੋ ਦਿਖਦਾ ਕੁਝ ਨਹੀਂ ਮੀਗ ਨਾਲ ਲਾਹੌਰ ਦੇ ਬੂਟੇ ਮਾਲ ਰੋਡ ਦੇ ਬੜੇ ਨਖਰੇ ਪਏ ਵੇਖੋ ਕਿਹਦਾ ਬਣਿਆ ਲੱਗੇ ਮੈਨਾਂ ਨਾ ਨਹੀਂ हट ਗਿਆ ਵੈਸੇ ਜ਼ਿੰਮੇਦਾਰਾਂ ਦੀ ਜਿਹੜੀ ਇਹ ਜਾਣਤ ਬਣੀ ਆ ਤੇ ਇੱਥੇ ਦਾ ਮੌਸਮ ਵਧੀਆ ਬਣਿਆ ਲਾਹੌਰ ਦਾ ਹਾਂ ਚਲੋ ਅੱਲਾ ਖੈਰ ਕਰੇ ਨਹੀਂ ਹਟਦਾ ਲਾਹੌਰ ਦਾ ਮਾਲ ਰੋਡ ਸੋਹਣਾ ਬਣਿਆ ਪਿਆ ਇਸ ਵੇਲੇ ਮਾਲ ਰੋਡ ਬੂਟੇ ਆ ਨਖਰੇ ਨਖਰੇ ਹਰੇ ਪੱਤੇ ਵਧੀਆ ਯੂਕੇ ਵਾਲਾ ਰੋਡ। ਤੋ ਵੀ ਆ ਜਾਓ ਵੀ ਆ ਜਾਓ ਆ ਜਾਓ। ਉਹ ਹੋਟਲ ਆ ਗਿਆ ਪਰ ਆਪੇ ਹਾਕੀ ਦੇ ਪਲੇਅਰ ਤੇ ਵਿਕਾਸ ਉਹਨਾਂ ਨੂੰ ਮਿਲ ਲਈ ਜਰਾ। ਸਾਈਡ ਤੇ ਲੋਰ ਉਧਰ ਬਹੁਤ ਨਹੀਂ ਪੈਣ ਦੇ ਸਿਰ ਤੇ ਬਿਲਕੁਲ ਉਧਰ ਫੁੱਲ ਤੇ ਇਸ ਬਾਰਡਰ ਵਾਲੀ ਸਾਈਡ ਤੇ। ਆ ਜੀ ਸਾਈਡ ਤੋਂ ਇਧਰ ਆਇਆ ਖੁਸ਼ ਹੋ ਕੇ ਫਿਰ ਕਰਦੇ। ਅਸੀਂ ਉਧਰ ਚੱਲਦੇ ਹਾਂ। ਕਿਹੜੇ ਕੇ ਬੰਦੇ? ਬੰਦੇ ਆਪਣੇ ਲਈ ਬਾਹਰ ਗਏ ਮੈਨੂੰ ਇਹ ਵੀ ਇੱਥੇ। ਉਹਨੇ ਵਿਕਾਸ ਬਾਹਰ ਲੈ ਗਿਆ ਨਾ ਅੱਜ ਹੋਟਲ ਆ ਗਏ ਚਲੋ। ਆਗੇ ਆਗੇ ਤੂੰ ਲੈ ਮੈਂ ਪਾਉਂਦਾ ਆ ਗਿਆ ਆ ਗਿਆ ਆ ਗਿਆ ਚਲੋ ਜੀ ਹਾਂ ਵਲੌਗ ਵਲੌਗ ਵਾਲੇ ਦੂਸਰੇ ਬੰਦੇ ਵੀ ਆ ਗਏ ਆ ਜੀ ਸਾਤਰੀ ਕਾਲ ਕੀ ਜਾਣਦੇ ਹਨ ਨਾਰਾਇਣ ਦੇ ਪਿਓ ਕੀ ਜਿਹੜਾ ਘਰ ਨਾਰਾਇਣ ਆਇਆ ਇਹ ਆਲੇ ਬਾਈ ਇਹ ਤਾਂ ਮਿੰਨੂ ਮਿੰਨੂ ਹਾਂ ਜੀ ਆ ਗਏ ਜੀ ਆਜੋ ਮਹਾਰਾਜ ਸਾਹਿਬ ਨੇ ਮੋਤਾਪ ਸਿੰਘ ਮੇਰੇ ਬੇਲੇ ਤੇ ਉਹ ਮੇਰੀ ਵਾਇਸ ਗਵਾਰਦਾ ਹਰਜੋਤਪੁਰ ਚਾਹ ਬਹੁਤ ਬਹੁਤ ਧੰਨਵਾਦ ਸਰਗੇ ਵੀ ਹਾਕੀ ਵਾਲੇ ਪਲੇਅਰ ਮੈਂ ਕਿਹਾ ਸਾਡੀ ਵੀ ਟੀਮ ਬਹੁਤ ਵਧੀਆ ਹੁੰਦੀ ਹੈ ਜਿਹੜੀ ਅਸੀਂ ਇਸ ਗੱਲ ਤੇ ਬਹੁਤ ਦੇਰ ਡਿਸਕਸ਼ਨ ਕਰਦੇ ਰਹੇ ਆ ਸਾਡੇ ਮੁੰਡੇ ਬਹੁਤ ਚੰਗੇ ਨੇ ਹੁਣ ਵੀ ਇੱਥੇ ਮੇਰੇ ਨਾਲ ਜਿੰਮ ਕਰਦਾ ਮੁੰਡਾ ਬਹੁਤ ਵਧੀਆ ਹੁੰਦਾ ਫਾਰਵਰਡ ਖੇਡਦਾ ਅੱਛਾ ਤੇ ਤੁਹਾਡੇ ਉਹ ਜਨਮਪ੍ਰੀਤ ਹੁਣ ਜਿਹਨੇ ਖੇਡਦੇ ਮੇਰੇ ਚੰਗੇ ਦੋਸਤ ਨੇ ਅੱਛਾ ਅ ਜਨਮਪ੍ਰੀਤ ਇੱਕ ਮੁੰਡਾ ਇੱਕ ਹੋਰ ਆ ਉਹਦਾ ਨਾਮ ਦਵਾ ਨਿਕਲਦਾ ਅੱਛਾ ਉਹਦੇ ਭਾਈਪਾ ਨੂੰ ਕੱਢਿਆ ਤੇ ਕਾਲਪੀ ਭਾਈ ਸਾਹਿਬ ਹੁਣ ਮੇਰੇ ਪਤੀ ਦੇ ਉਹ ਜ ਉਹ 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 ਗੱਲ ਉਹ ਗੱਲ ਕਰ ਉਹ ਗੱਲ ਕਰ ਜਿਹੜੀ ਮੇਰੇ ਸਾਹਮਣੇ ਕੀਤੀ ਹੈ ਇੰਨੀ ਇਧੀਆਂ ਲਾਸ਼ਾਂ ਨੇ ਮੈਂ ਜਿਹੜੀ ਕਹਿੰਦਾ ਲਾਸ਼ਾਂ ਇਹਨਾਂ ਦੇ ਹੁਣ ਜਿੱਤਰਾ ਮਾੜੀ ਹੋਈ ਟੀਮ ਤੇ ਤੁਹਾਡੇ ਰਗਿਆਂ ਨੂੰ ਜਾਂ ਤੁਹਾਡੇ ਬੱਚਿਆਂ ਨੂੰ ਹਾਕੀ ਖੇਡਣੀ ਚਾਹੀਦੀ ਆ ਪੰਨ ਤੁਸੀਂ ਜਿਹੜੀਆਂ ਇੰਡੀਆ ਪਾਕਿਸਤਾਨ ਹਾਰਦਾ ਕਦੋਂ ਖੇਡੇ ਕਿਹੜੇ ਸਾਲ ਦੌਰ ਮੈਂ 80 ਤੋਂ ਲਾ ਕੇ 90 ਤੱਕ ਖੇਡਿਆ 80 ਤੋਂ 90 ਹਾਂਜੀ ਇੱਥੇ ਪਰ ਜਦੋਂ ਅਸੀਂ ਜੂਨੀਅਰ ਸੀ ਉਹਦੋਂ ਤੇ ਮੁੜ ਕੇ ਮੈਂ ਬਾਹਰ ਚੱਲ ਕੇ 90 ਤੇ ਹੀ ਖੇਡਣ ਚੱਲ ਗਏ ਇੱਥੇ ਲਾਹੌਰ ਖੇਡ ਕੇ ਗਏ ਤੇ ਇੱਥੋਂ ਬਾਹਰ ਚੱਲ ਮੁੜ ਕੇ ਸੱਦੇ ਦਿੱਲੀ ਦਾ ਜਿਹੜੀ ਹੋਤਨ ਬਾਹਰ ਹੋ ਗਏ ਹਾਂ ਜਿਹੜੇ ਵਿਆਹ ਹੋਏ ਸੀ ਉਹਦੇ ਆ ਕੇ ਜਿਹੜਾ ਛੜਾ ਪਾਰਟੀ ਉਹਨਾਂ ਨੇ ਉੱਥੇ ਡੇਰਾ ਲਾ ਲਿਆ ਨੈਸ਼ਨਲ ਖੇਲੇ ਹੋ ਹਾ ਨੈਸ਼ਨਲ ਦੇ ਇਵੈਂਟਰ ਹੁੰਦੀ ਹੈ ਨਾ ਆਪਣੇ ਕੋਲ ਇੰਟਰਨੈਸ਼ਨਲ ਇੰਟਰਨੈਸ਼ਨਲ ਮੈਨੂਅਲ ਨੈਸ਼ਨਲ ਜਿਹੜੀ ਹੁੰਦੀ ਸਾਰੇ ਲੋਕਲ ਟੀਮਾਂ ਖੇਡਦੀਆਂ ਨੇ ਡਿਪਾਰਟਮੈਂਟ ਸਾਰੇ ਪੁਲਿਸ ਦੀ ਵਾਹ ਜਿਵੇਂ ਤੁਹਾਡੇ ਬਿਜਲੀ ਬੋਰਡ ਆ ਤੇ ਹੋਰ ਤੁਹਾਡੇ ਹੋਣੇ ਬਾਕੀ ਹਾਂ ਇੰਟਰਨੈਸ਼ਨਲ ਖੇਡਿਓ ਇੰਟਰਨੈਸ਼ਨਲ ਕਿੰਨੇ ਮੈਂ ਖੇਡੇ ਸੈਵਨ ਕੰਟਰੀਜ਼ ਅੱਛਾ ਹਾਂਜੀ ਤੇ ਉਦੋਂ ਕਹੀਂ ਜੂਨੀਅਰ ਤੇ ਇਹ ਮੇਰੇ ਨਾਲ ਸਾਰੇ ਮਿਲ ਕੇ ਏਸ਼ੀਅਨ ਗੇਮਾਂ ਇਹਨਾਂ ਨੇ ਤੇ ਕਾਫੀ ਮੈਡਮ ਜਿੱਤੇ ਅੱਜ ਹੁਣ ਦਫ਼ਤਰ ਮਿਲਤੀਆਂ ਹੀ ਬੜੇ ਸਾਰੇ ਕਾਫੀ ਪਲੇਅਰ ਆਏ ਅੱਛਾ ਅੱਛਾ ਦੋ ਗੱਦੇ ਬਾਜੀਏ ਸੀ ਕਿਹਨੂ ਕਿਹਨੂ ਮਿਲ ਜਾਇਆ ਲੈ ਅੱਜ ਆਹੀ ਤਾਇਰ ਗਿਆ ਜਿਹੜਾ ਮੇਰਾ ਖਾਸ ਬੰਦਾ ਹੈ ਤੇ ਬੱਡ ਗਿਆ ਸ਼ਾਬਾਸ਼ ਅਹਿਮ ਬੜੇ ਉਹ ਦੋ ਹੀ ਸੰਡੂਗਾ ਸਾਰੀਆਂ ਕਾਫੀ ਮੈਂ ਸਾਲਾ ਮੈਨੂੰ ਕਿਉਂ ਨਹੀਂ ਦੱਸਿਆ ਤਾ ਨਵੀਂ ਈਦ ਮੁਬਾਰਕ ਸ਼ਮੀ ਸਾਹਿਬ ਬਿਹਾਈ ਦਾ ਅਸੀਂ ਅਸੀਂ ਮੇਰੇ ਲਈ ਗਏ ਵਲੌਗ ਚ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਫੇਰ ਪ੍ਰਣਾਮ ਕੀ ਆਪ ਨੂੰ ਅਸਾਈ ਗਿਆ ਸਿੰਘਾ ਦੇ ਸਰ ਜੀ ਬਹੁਤ ਵਧੀਆ ਲੱਗਾ ਤੁਸੀਂ ਆਏ ਅੰਜਮ ਅੰਜਮ ਸਰਵਾਇਆ ਨਹੀਂ ਅੰਜਮ ਸਾਡੇ ਨਾਲ ਹੁੰਦਾ ਸੀ ਤੇ ਉਹ ਅੱਜ ਮੈਂ ਗੱਲਬਾਤ ਦੱਸ ਕੇ ਆਇਆ ਉਹਨਾਂ ਨੂੰ ਕੁਲਤੂਤਾਂ ਜਿਉਂ ਕਰਦੇ ਰਹਿੰਦੇ ਮੈਂ ਸਾਰੀ ਜ਼ਿੰਦਗੀ ਨਹੀਂ ਤੂੰ ਖੋਲਿਆ ਰਾਜ ਤੇ ਰਾਜ ਮੈਂ ਖੋਲ ਕੇ ਜਾਣਾ ਇੱਥੇ ਕਿੰਨੀ ਵਾਰੀ ਕਿਹਾ ਇਹਨਾਂ ਨੂੰ ਲਾਹੌਰ ਲਾਹੌਰ ਦੋ ਵਾਰੀ ਕਿਹਾ ਤੇ ਇੱਕ ਵਾਰੀ ਕਰਾਤੀ ਕਾ ਚੀ ਹਾਂਜੀ ਤੇ ਕਰਾਤੀ ਤੋਂ ਬਾਅਦ ਇਹ ਮਲੇ ਮੈਨੂੰ ਇੱਕਰੀ ਦਿੱਲੀ ਤੇ ਦਿੱਲੀ ਤੋਂ ਬਾਅਦ ਉਹਨਾਂ ਖਲਾਉ ਉਹ ਤੋਂ ਬਾਅਦ ਨਹੀਂ 88 ਤੋਂ ਬਾਅਦ ਨਹੀਂ ਤੇ ਰਾਤ ਤਾਂ ਕੋਈ ਨਹੀਂ ਬਾਅਦ ਨਹੀਂ ਨਹੀਂ ਮੈਂ ਵੀ ਕੀਤਾ ਰਾਤ ਮੇਰਾ ਉੱਥੇ ਜਾਂਦਾ ਸਭ ਕੁ ਟੁੱਟ ਗਿਆ ਐਕਸੀਡੈਂਟ ਹੋਇਆ ਪਰ ਵੀ ਮਨ ਦਾਸ ਹੋ ਗਿਆ ਉਹਨੂੰ ਹਾਂ ਉਹ ਤੋਂ ਬਾਅਦ ਹੁਣ ਮਿਲਣ ਜਾਂਦੇ ਹਾਂ ਹਾਂਜੀ ਤੇ ਪਤਾ ਲੱਭੇ ਕਿਵੇਂ ਲੱਭੇ ਇਹਨਾਂ ਨੂੰ ਭੰਟਾ ਸਾਹਿਬ ਨੂੰ ਦੱਸਿਆ ਸੀ ਮੜ ਜਾ ਤੇ ਉਹਨਾਂ ਦੂਜਿਆਂ ਨੂੰ ਉਹ ਭਪਿੰਦਰ ਸਿੰਘ ਉਹਣੀ ਆਪਣੀ ਇੱਥੇ ਉਹਨਾਂ ਨੂੰ ਕਿਹਾ ਮੈਂ ਹੱ ਲੱਭੇ ਉਹ ਆਂਦੇ ਨਹੀਂ ਤਾਂ ਬਹੁਤ ਬੀਜੀ ਦੂਜੇ ਹਨ ਜਿਹੜੇ ਤੁਸੀਂ ਬਹੁਤ ਵਧੀਆ ਕੰਮ ਸਾਰਿਆਂ ਨੂੰ ਵਧਾਈ ਹੋ ਪੰਜਾਬੀ ਲਾਇਲਰ ਇਹ ਸਾਰਿਆਂ ਜੋ ਤੁਸੀਂ ਪੰਜਾਬੀ ਦੇ ਪ੍ਰਮੋਟ ਕਰਦੇ ਇਹ ਕਰਕੇ ਬਹੁਤ ਬਹੁਤ ਧੰਨਵਾਦ ਉਹਨਾਂ ਨੂੰ ਮੈਂ ਵੀ ਕਿਹਾ ਉਹਾਂ ਦੇ ਅਸੀਂ ਨਹੀਂ ਲੱਭ ਸਕਦੇ ਪਰਗਟ ਦਾ ਸੈਕਟਰ ਜਿਹੜਾ ਆਪਣੇ ਪ੍ਰਗਟ ਰਹਾ ਕਿ ਕਲੀਅਰ ਐ ਐਮਐਲਏ ਉੱਤੇ ਹਾਂਜੀ ਤੇ ਉਹ ਉਹਦੇ ਉਹਦੇ ਸੈਕਟਰੀ ਕੋ ਇੱਥੇ ਦੀਨਾ ਮੁੰਡੇ ਦਾ ਸੁਪਲੇਨ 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 ਉਹਨੇ ਉਹਨੇ ਵਿਚਾਰੇ ਨੇ ਕੰਮ ਕੀਤਾ ਉਹਨਾਂ ਨੇ ਉਹਨਾਂ ਨੇ ਫਿਰ ਦਿੱਤਾ ਇਹ ਉਹ ਪੁਰਾਣੇ ਸੰਗੀ ਲੱਗੇ ਹਾਂਜੀ ਹਾਂਜੀ ਉਹ ਇਹ ਇਹ ਉਹ ਗਿਫਟ ਤੱਕ ਪਹੁੰਚਿਆ ਹੁਣ ਹਾਂ ਹਾਂ ਜਿਹੜਾ ਤਾਹਿਰ ਨਾ ਮੇਰਾ ਬੇਲੀ ਅੱਛਾ ਹਾਂ ਉਹ ਗਿਫਟ ਤੱਕ ਪਹੁੰਚਿਆ ਤੇ ਉਹ ਇਹ ਉਥੋਂ ਦੀ ਟੀਮ ਕੋਚਿੰਗ ਕਰਦਾ ਵੈਨਰ ਰਾਏ ਦੀ ਤਰ੍ਹਾਂ ਆਪਣੇ ਏਸ਼ੀਅਨ ਗੇਮਾਂ ਤੇ ਅਫਰੀਕਨ ਗੇਮਾਂ ਚ ਰਣੀਆਂ ਹੀ ਘਾਨਾ ਹਾਂ ਇਹਨੇ ਹੋਰ ਨੰਬਰ ਦੇ ਤਾਂ ਉਹ ਉਹ ਇੰਟਰ ਵਿੱਚ ਮੇਰੇ ਬਚੋਲੇ ਦਾ ਹਰਾ ਗਾਜ ਮੁੰਡਾ ਉਹ ਖੇਡਣ ਲਿਆ ਤੇ ਉਹ ਪਾਕਿਸਤਾਨੀ ਪਲੇਅਰ ਸਾਰੇ ਗਏ ਤੇ ਇੱਕ ਉਧਰਤੀ ਇਹਦੇ ਪਿੰਡ ਦਾ ਹੀ ਬੰਦਾ ਹਾਂ ਤਾਇਰ ਦੇ ਦਾ ਅੱਛਾ ਤੇ ਉਹਨੇ ਫਿਰ ਇਹ ਪਾਕਿਸਤਾਨ ਦਾ ਨੰਬਰ ਤੇ ਫਿਰ ਗੱਲ ਹੋਈ ਪਹਿਲੀ ਵਾਰ ਆਹ ਕੀ ਪਿੰਡ ਆ ਗਈ ਲੰਬੀ ਹਾਂ ਹਾਂਜੀ ਤੇ ਆਪਣਾ ਬੇਟਾ ਹਾਂਜੀ ਹਾਂਜੀ ਇਹਨੂੰ ਨਹੀਂ ਬਿਠਾਇਆ ਹਾਂ ਜੀ ਇਹ ਹਾਕੀ ਇੰਗਲਿਸ਼ మీడియం ਬਾਸਕਟਬਾਲ ਖੇਡਦਾ ਉੱਥੇ ਅੱਛਾ ਤੇ ਉੱਥੋਂ ਨਹੀਂ ਗੇਮ ਖੇਡਦਾ ਹੋਰ ਰੀਜਨ ਦੀਆਂ ਹੋਰ ਗੇਮਾਂ ਉੱਥੇ ਹਾਕੀ ਨਹੀਂ ਖੇਡੀ ਜਾਂਦੀ ਹਾਕੀ ਬਹੁਤ ਘੱਟ ਆ ਸਾਡੇ ਇਧਰ ਪਿੰਡਾਂ ਦੇ ਵਿੱਚ ਜਿੱਦ ਮੈਂ ਨਹੀਂ ਨਾ ਉੱਥੋਂ ਅਗੇ ਇੱਕ ਸ਼ੋਅ ਹੁੰਦਾ ਠਿਕਰੀਆ ਗੋਜਰਾ ਹਾਂਜੀ ਸਾਰੀ ਬੇ ਗੋਜਰੇ ਦਾ ਉੱਥੋਂ ਦੀ ਸਾਰੀ ਟੀਮ ਉੱਥੋਂ ਦੀ ਬੇ ਗੋਜਰੇ ਦਾ ਹੀ ਆ ਤਾਇਆ ਹਾਂਜੀ ਮੈਂ ਕਿਹਾ ਚਾਰ ਪੰਜ ਬੜੇ ਵੱਡੇ ਬਲੇਸ ਸਾਰੇ ਉੱਥੋਂ ਦੇ ਆਹ ਤਾਂ ਦੇਬਾ ਹੁਣ ਤਾਂ ਪਤਾ ਨਹੀਂ ਡਾਊਨ ਹੋ ਗਈ ਇਹਦੀ ਕੀ ਵਜ੍ਹਾ ਡਾਊਨ ਹੋ ਗਈ ਟੀਮ ਸਾਡੀ ਉਹ ਵੀ ਮੈਂ ਇਹਨਾਂ ਨੂੰ ਕੱਲ ਕਹਿਣ ਡਿਆ ਭਾਈ ਸਾਹਿਬ ਨੂੰ ਵੀ ਕਈਆਂ ਨੂੰ ਮੈਂ ਪੁੱਛਿਆ ਇੱਥੇ ਆ ਕੇ ਨਰਕਾਣਾ ਸਾਹਿਬ ਨੂੰ ਪੰਜਾ ਸਾਹਿਬ ਨੂੰ ਉਹ ਉਹਨਾਂ ਨੂੰ ਪਲੇਅਰਾਂ ਦੇ ਨਾਮ ਨਾਲ ਨਹੀਂ ਪਤਾ ਜੇ ਮੈਂ ਕਹਿੰਦਾ ਮੇਰੇ ਨਾਲ ਮੁੰਡਾ ਇੱਕ ਅਬੂ ਬਕਰ ਕਰਦਾ ਟ੍ਰੇਨਿੰਗ ਉਹਦਾ ਮੈਨੂੰ ਪਤਾ ਹਾਂਜੀ ਬਾਕੀ ਮੈਨੂੰ ਨਹੀਂ ਪਤਾ ਪਹਿਲਾਂ ਇਸ ਤਰ੍ਹਾਂ ਹੁੰਦਾ ਸੀ ਕਿ ਜਿਵੇਂ ਹੁਣ ਕ੍ਰਿਕਟ ਦੇ ਮੈਚ ਹੁੰਦੇ ਨੇ ਨਾ ਤਾਂ ਰੋਲ ਇੱਥੇ ਖਾਲੀ ਹੁੰਦੇ ਹਾਕੀ ਦੀ ਮੈਚ ਵਰੀ ਇਦਾਂ ਹੁੰਦਾ ਸੀ ਉਦੋਂ ਹਾਂਜੀ ਹਾਂਜੀ ਜਦੋਂ ਟੀਮ ਚੰਗੀ ਸੀ ਵੀ ਬੰਦਾ ਬਾਹਰ ਕੋਈ ਨਹੀਂ ਸਾਰੇ ਬੈਠੇ ਨੇ ਤੁਸੀਂ ਟੀਵੀ 'ਤੇ ਉਹ ਵੀ ਮੈਚ ਲੱਗਾ ਹਾਂਜੀ ਹਾਂ ਤੇ ਹੁਣ ਹੌਲੀ ਹੌਲੀ ਇੰਨਾ ਹੀ ਖਾਂ ਚਲਾਂਗੇ ਪਤਾ ਹੀ ਨਹੀਂ ਪਲੇਅਰਾਂ ਦਾ ਨਾ ਤਾਂ ਨਹੀਂ ਪਤਾ ਨਾ ਇਹ ਇਹ ਨਹੀਂ ਪਰ ਉਹ ਜਾਨੀ ਪਲੇਅਰਾਂ ਪਲੇਅਰਾਂ ਦੇ ਖੇਡਣ ਦੀ ਗਿਣਤੀ ਵੀ ਬਹੁਤ ਘਟ ਗਈ ਜਦੋਂ ਗਿਣਤੀ ਘਟ ਤੱਕ ਹੁਣ 100 ਪਲੇਅਰ ਚੋਂ ਪਲੇਅਰ ਕਿੱਥੋਂ ਘਟ ਰਿਹਾ ਪੜੀ ਗੱਲ ਦੂਸਰੀ ਵੀ ਇਹ ਫੈਡਰੇਸ਼ਨ ਵੀ ਕੁਝ ਨਹੀਂ ਕਰ ਰਹੀ ਇਹਦਾ ਸਹੀ ਗੱਲ ਤੇ ਆ ਕਿ ਤੁਸੀਂ ਇੰਝ ਗੱਲ ਕਰਦੇ ਨਹੀਂ ਬਿਲਕੁਲ ਮੈਨੂੰ ਵੀ ਲੱਗਦਾ ਕਿ ਫੈਡਰੇਸ਼ਨ ਪਿੰਡਾਂ ਦੇ ਵਿੱਚ ਹੋਣਾ ਗਰਾਊਂਡ ਦੇ ਵਿੱਚ ਸ਼ਾਮ ਨੂੰ ਪੈਤਰੋਂ ਲਿਖਾਉਂਦਾ ਇੰਨੇ ਮੁੰਡੇ ਖੇਡਦੇ ਆ ਇੰਦਰਲੇ ਪਿੰਡਾਂ 'ਚ ਹਾਕੀ ਵਾਲੇ ਸਾਡਾ ਪਿੰਡ ਉੱਤੇ ਫੁੱਟਬਾਲ ਬਹੁਤ ਖੇਡਦੇ ਆ ਲੇਕਿਨ ਇਹ ਵੀ ਹੈ ਕਿ ਮੈਂ ਵੇਖਿਆ ਅੱਜ ਕੋਈ ਤੋਂ ਇੰਡੀਆ ਤੋਂ ਆਇਆ ਸੀ ਤਾਂ ਉਹਨਾਂ ਨੇ ਫੁੱਟਬਾਲ ਛੋਟਾ ਖੇਡਦੇ ਸੀ ਹਾਂਜੀ ਹਾਂਜੀ ਤੇ ਹਾਕੀ ਉਥੋਂ ਥੋੜੇ ਸਾਡੇ ਪਿੰਡਾਂ ਤੋਂ ਅੱਗੇ ਤੇ ਸਾਰਾ ਇਹ ਨਹੀਂ ਹਾਕੀ ਦਾ ਗਰਾਊਂਡ ਆ ਦੋ-ਦੋ ਗਰਾਊਂਡਾਂ ਨੇ ਮੁੰਡੇ ਵਾਰੀ ਲੱਭਦੇ ਵੀ ਸਾਨੂੰ ਖੇਡਣ ਦਾ ਮੌਕਾ ਮਿਲਿਆ ਇਹ ਵੀ ਉਹ ਜਿਹੜਾ ਸੈਲਟਰੀ ਹੈ ਤੁਹਾਡਾ ਪਾਕਿਸਤਾਨ ਦਾ ਉਹ ਮੁੰਡਾ ਰਾਣਾ ਰਾਣਾ ਨਾਮ ਹੈ ਦਾ ਉਹ ਵੀ ਮੇਰਾ ਫਰੈਂਡ ਉਹ ਵੀ ਉਹ ਖੜੇ ਗਿਣਤੀ ਬਹੁਤ ਘਾੜ ਗਈ ਹਾਂ ਪਰ ਮੈਂ ਨਾ ਜਦੋਂ ਜਦ ਤਰ੍ਹਾਂ ਅੱਲਾ ਦਾ ਨਾਮ ਘਾੜ ਜੇ ਵਾਇਪਰ ਦਾ ਨਾਮ ਘਾੜ ਜੇ ਚ ਘਾੜ ਜੇ ਬਸ ਸਿਰ ਪੈਰ ਆਈ ਬਣਾਉਣਾ ਜੇ ਉਦੋਂ ਫਿਰ ਬੰਦੇ ਦੀ ਗਰਾਵਟ ਆਉਣੀ ਸ਼ੁਰੂ ਹੋ ਜਾਂਦੀ ਉਹਦੀ ਮਾਨ ਦੀ ਉਹਦੀ ਕੁਆਲਟੀ ਦੀ ਇਸ ਤਰ੍ਹਾਂ ਜੇ ਤੁਹਾਡੇ ਜਿਹੜੀ ਚੀਜ਼ ਨੂੰ ਤੁਸੀਂ ਪਿਆਰ ਨਾ ਕਰਦੇ ਉਹ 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 ਦੇ ਵਿੱਚ ਤੁਸੀਂ ਸਕਸੈਸ ਹੁੰਦੇ ਚਲੋ ਹੁਣ ਤੁਸੀਂ ਬੜਾ ਦਿਮਾਗ ਇਹਦਾ ਬੜੇ ਪਿਆਰ ਨਾਲ ਬਣਾਉਂਦੇ ਜੀ ਤੇ ਤੁਹਾਡੀ ਤੁਸੀਂ ਬਹੁਤ ਸਕਸੈਸ ਜੀ ਇਹਦੇ ਲਈ ਵਧਾਈ ਆ ਬਹੁਤ ਵਧੀਆ ਲੱਗਾ ਤੁਹਾਨੂੰ ਮੈਨੂੰ ਵਿਕਾਸ ਨੇ ਦੱਸਿਆ ਸੀ ਪਰਸੋਂ ਬਲਕਿ ਤੁਸੀਂ ਨਨਕਾਣਾ ਸਾਹਿਬ ਗਏ ਸੀ ਮੈਨੂੰ ਉੱਥੋਂ ਕਿਹਨੇ ਜੇਬੀ ਨੇ ਦੱਸਿਆ ਸੀ ਮੈਨੂੰ ਜੇਬੀ ਧੰਨਵਾਦ دعاও ਕਿੱਥੇ ਸੀ ਹਾਂ ਉਹਨੇ ਮੈਨੂੰ ਦੱਸਿਆ ਕਿ ਉਹ ਮਹਿਮਾਨ ਆਏ ਜਰਾ ਪੁੱਛਦੇ ਸੀ ਮੈਂ ਕਿਹਾ ਮੈਂ ਜ਼ਰੂਰ ਮਿਲ ਕੇ ਆਉਂਗਾ ਜਾ ਕੇ ਉਹਨੇ ਵੀ ਡੀਲਸ ਬਣਾਉਣ ਗਿਆ ਸੀ ਹਾਂ ਬੰਦਿਆਂ ਨੂੰ ਬਗਾਨੇ ਨੇ ਆਹ ਕੀ ਗਿਫਟ ਕੀਤੀ ਆ ਨਾ ਡਰੋਨ ਉਹ ਤੇ ਡਰੋਨ ਨਾ ਬਣਾ ਗਿਆ ਸਾਡੇ ਤੋਂ ਅੱਛਾ ਹਾਂ ਤੇ ਸਟੇਡੀਅਮ ਦੀ ਵੀ ਵੀਡੀਓ ਬਣਾਈ ਹੈ ਲਾਹੌਰ ਵਾਲੇ ਦੀ ਹਾਂ ਲਾਹੌਰ ਦੀ ਸਾਰੇ ਨੂੰ ਵੱਡਾ ਸਟੇਡੀਅਮ ਦੁਨੀਆ ਦਾ ਵਰਲਡ ਦਾ ਲਾਹੌਰ ਵਾਲਾ ਕਰ ਗਿਆ ਇਹ ਸ਼ਾਰਟ ਲਾਈਨ ਹੈ ਇੰਡੀਆ ਨੇ ਬਣਾਇਆ ਉਹ ਜਾ ਕੇ ਆਏ ਉੱਥੇ ਕਰੋੜ ਕੇ ਲੈਵਲ ਹਾਂਜੀ ਭਗਨੇਸ਼ਰ ਉੱਥੇ ਪਰ ਸਟੇਡੀਅਮ ਬੜੇ ਸੋਹਣੇ ਬਣੇ ਦੇਖ ਕੇ ਰਹਿ ਗਏ ਹਾਂ ਤੋ ਔਰ ਏਡਾ ਵੱਡਾ ਸਟੇਡੀਅਮ ਨਹੀਂ ਆਗਿਆ ਦੁਨੀਆ 'ਚ ਕਿਸੇ ਵੀ। ਮੈਨੂੰ ਲੱਗਦਾ ਕਿ ਫੈਡਰੇਸ਼ਨਸ, ਗਵਰਨਮੈਂਟ ਦਾ ਥੋੜਾ ਜਿਹਾ ਇੰਟਰਸਟ ਬਣ ਜੇ ਨਾ ਤਾਂ ਕੰਮ ਸਿੱਧਾ ਹੋ ਸਕਦਾ ਹੈ। ਪਰ ਪਲੇਅਰਾਂ ਦਾ ਧਿਆਨ ਕੋਈ ਨਹੀਂ। ਫੁੱਟਬਾਲ ਦੇ ਸਾਡੇ ਬਹੁਤ ਪੋਟੈਂਸ਼ਲ ਹੈ, ਬਹੁਤ ਮੁੰਡੇ ਫੁੱਟਬਾਲ ਚੰਗਾ ਖੇਡਦੇ ਲੇਕਿਨ ਉਹ ਹੈ ਨਹੀਂ ਉਹਨਾਂ 'ਤੇ ਤਵਜੂਹ ਦੇਣੀ। ਗਰਾਊਂਡ ਨਹੀਂ ਹੈ ਉਹਨਾਂ। ਪੋਟੈਂਸ਼ਲ ਨਹੀਂ ਹੈ ਫਿਰ। ਅਕਚੁਅਲੀ ਪੈਸੇ ਦੀ ਗੱਲ ਕਰਦੇ ਨਾ ਪੈਸਾ ਵੀ ਜ਼ਰੂਰੀ ਹੈ ਨਾ ਪੈਸਾ ਬਹੁਤ ਮੁੰਡਿਆਂ ਨੇ ਖੇਡਣਾ ਮਤਲਬ ਵੀ ਜਮਾਨ ਮਾਰਨੀ ਜੇ ਮਜਾਨ ਮਾਰਨੀ ਹੈ ਮੈਨੂੰ ਪਤਾ ਵੀ ਮੈਨੂੰ ਪੈਸੇ ਹੋਣੇ ਆ ਮੈਂ ਤੇ 8-8 ਘੰਟੇ ਟ੍ਰੇਨਿੰਗ ਕਰਨੀ ਜਦੋਂ ਮੈਨੂੰ ਇਹ ਹੀ ਨਹੀਂ ਪਤਾ ਵੀ ਮੈਂ ਗਰਾਊਂਡ 'ਚ ਜਾਣਾ ਤਾਂ ਕੋਈ ਲੋ ਮੈਂ ਪੱਠੇ ਵੜ ਕੇ ਜਾਣਾ ਮੈਂ ਮਾਰ ਲੈਂਦਾ ਸ਼ਾਮ 'ਕਿ ਜਾਣਾ ਉਹ ਉਹ ਪਲੇਅਰ ਬਣਦੇ ਜੇ ਮਾਣੋ ਕੋਈ ਪਿੰਡਾਂ ਦੇ ਪਲੇਅਰ ਦੂਜਾ ਪੈਸੇ ਦਾ ਹੁੰਦਾ ਨਾ ਉਹ ਉਹਦੀ ਵੀ ਲਿਮਟ ਹੁੰਦੀ ਹੈ ਲਿਮਟ ਇਦਾਂ ਹੁੰਦੀ ਹੈ ਵੀ ਜਿੰਨੀ ਦੇ ਤੱਕ ਉਹ 25 24 22 23 ਸਾਲ 24 ਸਾਲ ਨੇ ਨਾ ਉਹਨਾਂ ਦੀ ਸਾਨੂੰ ਪਰਵਾਹ ਨਹੀਂ ਹੁੰਦੀ ਪੱਠਾ ਦੱਥਾ ਵੀ ਕਰ ਲਈਦਾ ਸ਼ਾਮ ਨੂੰ ਗਰਾਊਂਡ 'ਤੇ ਨਹੀਂ ਭਾਜੀਦਾ ਬੁੜਿਆਂ ਦੀਆਂ ਗਾਲਾਂ ਵੀ ਖਾਲੀ ਦੀਆਂ ਹੁਣ ਕਿੱਥੇ ਗਏ ਉਹ ਇੱਥੇ ਹੀ ਸਾਰਾ ਉਹ ਇੱਥੇ ਹੀ ਸਾਰਾ ਮੇਰੇ ਕੋਲ ਨਾ ਬਾਪੂ ਬੜੀਆਂ ਗਾਲਾਂ ਕਰਦਾ ਮੇਰਾ ਬਾਪੂ ਹਮੇਸ਼ਾ ਨਾ ਨਾਮ ਜਨਤ ਜਗਾ ਦਵੇ ਅਸੀਂ ਪੱਠੇ-ਪੁੱਠੇ ਵੱਢਣ ਜਾਣਾ ਨਾ ਉਹਨੇ ਆਣਾ ਵੀ ਪੱਠੇ ਦੇ ਪਾਰ ਸ਼ਾਲਾ ਜੇ ਮੀਂਹ ਕਣੀ ਆ ਜਣੀ ਤੇ ਬਰਸਣ ਵੱਢ ਕੇ ਲਿਆਣਾ ਹਾਂਜੀ ਤੂੰ ਲੈਣਾ ਵੀ ਐਨੇ ਡੰਗਰੇ ਆ ਤੇ ਇੰਨੀ ਆ ਪਾਣੀ ਚਾਹੀਦੀ ਅਸੀਂ ਥੋੜਾ ਜਿਹਾ ਬਰਸਣ ਵੱਢਣਾ ਥਲੇ ਰੱਖਣਾ ਵਿੱਚ ਹੁੰਦੀ ਸੀ ਆਪਣੇ ਨਾ ਸਰੋਂ ਹਾਂ ਜੀ ਬੰਦੇ ਸਰੋਂ ਦੇ ਦੋ ਤਿੰਨ ਬੂਟੇ ਕੱਪੜੇ ਵਿੱਚ ਰਖੜੇ ਉੱਤੇ ਥੋੜੀ ਢੇਰੀ ਰਖਣੀ ਪੰਡ ਬਣਾਉਣੀ ਤੇ ਹੋ ਗਏ ਤੇ ਜਾ ਕੇ ਘੌਂਡੇ ਵਜਣਾ ਤੁਸੀਂ ਦੋ ਘੰਟੇ ਲਾਉਣੇ ਪਰਵਾਇ ਨਾ ਹਣੀ ਖੇਟੀ ਜਾਣਾ ਰੋਜ਼ੇ ਰੋਜ਼ੇ ਨੰਗੀ ਰੋਜ਼ਾ ਜੇ ਦੋ ਦੋ ਘੰਟੇ ਖੇਡਦੇ ਰਹਿਣਾ ਹਾਂ ਜੀ ਬੰਦੇ ਉਹ ਇਹਦੀ ਵੀ ਉਮਰ ਹੁੰਦੀ ਹੈ ਵੀ 22-23 ਸਾਲਾਂ ਤੋਂ ਬਾਅਦ ਜਾ ਕੇ ਜੇ ਤੁਸੀਂ ਆਪਣੀ ਬੇਸ ਬਣਾਉਣੀ ਤੁਹਾਨੂੰ ਉਹ ਕਿਸੇ ਮਹਿਕਮੇ ਦੇ ਹੋ ਜਾਓਗੇ ਤੇ ਭਰਤੀ ਹੋ ਜਾਓ ਪੈਸੇ ਵੀ ਨਾਲ ਆਉਣ ਲੱਗ ਪਣ ਤੇ ਫਿਰ ਉਹ ਤੁਸੀਂ ਅੱਗੇ ਵਧਦੇ ਰਹੇ ਜੇ ਪੈਸੇ ਨਾ ਆਉਣ ਤਾਂ ਫਿਰ ਫਲੇਅ ਪਿੰਡਾਂ ਜੇ ਰਹਿ ਜਾਂਦੇ ਵਿਚਾਰੇ ਹਾਂ ਜੀ ਹਾਂ ਸਾਡੇ ਟਾਈਮ ਤੇ ਇ ਮੋੜੋ ਖੰਡੇ ਪੀ ਜਾਨੀ ਕਿ ਕੋ ਕਾਰਨ ਡੈਂਟ ਰਾਈ ਪਰ ਫਿਰ ਵੀ ਅੰਦਰ ਖਾਤੇ ਲਾਡੋੜ ਗੱਲਾਂ ਸੁਣ ਕੇ ਆ ਪੌਲ ਪੋਲਟਿਸ਼ਨ ਉਹ ਯਾਰ ਬਹੁਤ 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 ਸਾਰੇ ਸਾਡੇ ক্রিকেট ਅਕੇ ਬਚੀ ਸੀ ਹੁਣ ক্রিকেট ਚ ਵੀ ਪੋਲਟਿਕਸ ਆ ਸਾਡੇ ক্রিকেট ਚ ਵੀ ਉਹ ਸਾਰਾ ਸਾਮਲਿਆ ਨਾ ਪੋਲਟਿਕਸ ਨੇ ਨਾ ਮਿੰਟਰ ਬੈਠੋਗੇ ਮੈਂ ਤਾਂ ਦੀ ਕੋਈ ਗਿਫਟ ਲੈ ਕੇ ਆਈ ਹਾਂ ਜ਼ਰੂਰ ਬਣਾ ਗਿਫਟ ਤਾਂ ਚ ਮਿਲਿਆ ਸਾਰਾ ਵੱਡਾ ਗਿਫਟੇ ਆ ਸਾਰਾ ਵੱਡਾ ਗਿਫਟੇ ਆ ਹਾਂ ਆਜੋ ਬੈਠੋ ਹਾਂਜੀ ਬੈਠੋ ਸਾੜ ਲਓ ਜੀ ਆ ਮਿਲਿਆ ਅੱਜ ਹਾਕੀ ਗਿਫਟੇ ਨਾਮ ਪਾਕਿਸਤਾਨ ਦਾ ਹਾਕੀ ਹਾਕੀ ਤਾਂ ਮਿਲਿਆ ਹਾਂਜੀ ਸਾਡੀ ਜੀ ਇਹ ਆਹ ਬਾਕੀ ਇਹ ਹੈ ਹਾਕੀ ਫੈਡਰੇਸ਼ਨ ਵਾਲਾ ਪਾਕਿਸਤਾਨ ਹਾਕੀ ਫੈਡਰੇਸ਼ਨ ਵਾਲਾ ਹਾਂਜੀ ਕੀ ਬਾਤ ਹੈ ਕੱਲ ਬੰਦੇ ਦੀ ਫੋਟੋ ਵੀ ਆਉਣਗੇ ਮੇਰੇ ਘਰ ਤੇ ਪੱਤੀ ਉਹ ਕਰਦੇ মিডিਆ ਵਾਲੇ ਮਗਰ ਮਗਰ ਇੱਕ ਵਾਰੀ ਆਪਾਂ ਮਿਲ ਲਿਆ ਸੀ ਪਰ ਇਹਨਾਂ ਨੂੰ ਇਹਨਾਂ ਨੇ ਡਿਨਰ ਨਹੀਂ ਕੀਤਾ ਨਾਲ ਲੈ ਚਲੇ ਆਪਾਂ ਡਿਨਰ ਕਰਦੇ ਆ ਇਕੱਠੇ ਤੇ ਫਿਰ ਸੇਰਦਾਰੇ ਕੋ ਜਾ ਚਾਹ ਵੇ ਆਓ ਚਲੀਏ ਆਪਾਂ ਡਿਨਰ ਤੇ ਇੱਕ ਵਾਰੀ ਆਪਾਂ ਪਹੁੰਚ ਗਏ ਡਿਨਰ ਤੇ ਤੇ ਤੁਮਹਾਂ ਹੀ ਸਾਹਿਬ ਜਾਣਦੇ ਆ ਕਿਉਂਕਿ ਹਾਕੀ ਦੇ ਪਲੇਅਰ ਰੇ ਆ ਇੰਨੇ ਇਹਨਾਂ ਨੂੰ ਜਾਣਦੇ ਆ ਭਾਈ ਇੱਕ ਮਿੰਟ ਜ਼ਰਾ ਇੱਧਰ ਮੈਂ ਕਹਾਂ ਕਿਨੂੰ ਕਿਨੂੰ ਜਾਣਦੇ ਇਹਨਾਂ ਦੀਰਾ ਦੇ ਜਿਹੜੇ ਪਲੇਅਰ ਸੀ ਉਸ ਦੌਰ ਦੇ ਦੀਰਾ ਦੇ ਪਲੇਅਰ ਜਿਹੜੇ ਦੰਦਰਾਜ ਪਿੱਲੇ ਸੀਗੇ ਹਾਂ ਇੱਕ ਚੀਜ਼ ਬਹੁਤ ਜ਼ਿਆਦਾ ਫੇਮਸ ਉਸ ਤੋਂ ਬਾਅਦ ਆਪਣਾ ਤੁਮ ਆਇਆ ਮਰਨ ਸਿੰਘ ਆ ਤੇ ਫਿਰ ਪ੍ਰਗਟ ਸਿੰਘ ਇਹਨਾਂ ਦੇ ਇਰਾਦੇ ਵਿੱਚ ਸੀਗੇ ਹਾਂ ਇਕੱਠੇ ਜਿਹੜੀ ਜਗ੍ਹਾ ਤੇ ਖੇਡਦੇ ਰਹੇ ਨਾ ਬਾਅਦ ਚੋਂ ਫਿਰ ਐਮ ਐਲ ਵੀ ਬਣੇ ਦੋ ਦਫਾ ਹੁਣ ਵੀ ਐਮ ਐਲ ਵੀ ਆ ਉਹ ਨਹੀਂ ਫਰ ਗਿਆ ਇਸ ਦਾ ਫਰ ਸੀ ਨਾ ਮਾਦਰੀ ਪਾਕੀ ਦਾ ਆ ਆ ਹੋ ਗਿਆ ਸਟਾਰਟਰ ਹੋ ਗਿਆ 2 ਸਾਲ ਹੋ ਗਏ ਕੋਈ ਨਹੀਂ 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 ਹੋ ਰਿਹਾ ਇਹ ਹਰ ਗਿਆ 70 ਗੱਜ ਦਾ ਆਹ ਬਟਾ ਕਈ ਹੋ ਗਿਆ ਹਾਂ ਬਾਕੀ ਥੋੜਾ ਬਹੁਤ ਨਾਲ ਉਹ ਦੇ ਵਿੱਚ ਲਾਈ ਪਰ ਲੈ ਕੇ ਇਹਨਾਂ ਦੇ ਦੋ ਚੇਸ਼ਮ ਗੇਮ ਦੇ ਵਿੱਚ ਉਰ ਹਾਂ ਰੋਟੀਆਂ ਦੇ ਨਾਮ ਤੇ ਬੜਾ ਅੱਛਾ ਇਹਨਾਂ ਦਾ ਪ੍ਰਦਰਸ਼ਨ ਰਿਹਾ ਬਹੁਤ ਹੀ ਜ਼ਬਰਦਸਤ ਯੋਗਾ ਮੈਂ ਨਹੀਂ ਜਾਣਦਾ ਮੈਂ ਇਹ ਜਦੋਂ ਇਹ ਖੇੜਦੇ ਨਾ ਮੈਂ ਉਹ ਸਮਝ ਲੋ ਵੀ ਨਿਕਲ ਜਾਂਦੇ ਉਹ ਦੋ ਤਿੰਨ ਸਾਲਾਂ ਦੇ ਹੋਣੇ ਹੈ ਗੋਲਡਨ ਹੀਰਸ ਹਾਂ ਬਹੁਤ ਸਾਲਾਂ ਦਾ ਬਾਲ ਸਾਹਿਬ ਜਦੋਂ ਇੱਕ ਵਾਰ ਬਹੁਤ ਜ਼ਬਰਦਸਤ ਪਲੇਸ ਸੀ ਦਾ ਸੀਨੀਅਰ ਸੀਨੀਅਰ ਸੀ ਤੁਹਾਡਾ ਸਾਹਿਬ ਮਟਮ ਸਿੱਖ ਬਾਰੇ ਹੋ ਗਿਆ ਸਾਹਿਬ ਸਾਹਿਬ ਇੱਕ ਦਾਲ ਮਖਣੀ ਮੈਂ ਦੱਸਣ ਰਿਹਾ ਵੀ ਪਹਿਲਾਂ ਜਿਵੇਂ ਹੁਣ ਕ੍ਰਿਕਟ ਵੇਲੇ ਹੁੰਦਾ ਨਾ ਸੜਕਾਂ ਖਾਲੀ ਹੁੰਦੀਆਂ ਮੈਚ ਚਲੇ ਉਹ ਤਾਂ ਹਾਕੀ ਵੇਲੇ ਹੁੰਦਾ ਸੀ ਦੋ ਸਿੱਧੇ ਤੋਂ ਅਸੀਂ 2099 ਦੇ ਦੌਰ ਚ ਉਹਦੋਂ ਦੀ ਗੱਲ ਕਰਦੇ ਹਾਂ ਉਦੋਂ ਤਾਂ ਸੀਰੀਅਸ ਨਹੀਂ ਸੀ ਨਾ ਕਿਸੇ ਆਪਣਾ ਟ੍ਰੇਨਿੰਗ ਸਾਥ ਉਦੋਂ 5 ਮੈਚਾਂ ਦੀ ਸੀਰੀਜ਼ ਲਾਹੌਰੋਂ ਲਾਹੌਰ ਦੇ ਵਿੱਚ ਮੈਚ ਖੇਡੇ ਜਾਣੇ ਉਹ ਇੱਕ ਜੋਸ਼ ਹੁੰਦਾ ਸੀ ਹਾਂ ਹਾਕੀ ਇੱਕ ਪਾਕਿਸਤਾਨ ਦਾ ਵੈਸੇ ਵੀ ਨੈਸ਼ਨਲ ਗੇਮ ਹੈ ਗਿਆ ਉਹ ਉਧਰ ਵੀ ਹਾਂ ਉਹ ক্রিকেট ਤੇ ਬਹੁਤ ਬਾਤ ਹੈ ਚਾਹੇ 80s ਤੋਂ ਬਾਅਦ ক্রিকেট ਨੇ ਰੂਪ ਫੜਿਆ ਜਦੋਂ ਸ਼ਾਜਾ ਔਰ ਇਹ ਸਾਰਾ ਮੇਲਾ ਲੱਗਾ ਇਸੇ ਕਰਕੇ ਆਫਿਸ ਹਾਂ ਈਵਨ ਦਿਆ ਚਿੰਤ ਸਾਹਿਬ ਜਿਹੜਾ ਉਹਨੂੰ ਬੜੀ ਕਿੰਨੀ ਬਾਤ ਨੇ ਹਾਂ ਤੇ ਹਾਕੀਰ ਵਜਿਹਾ ਤਾਂ ਬੇਸ਼ੁਮਾਰ ਨਾਂ ਨੇ ਪ੍ਰਦੀਪ ਸੈਣੀ ਅੱਜਕੱਲ ਬਹੁਤ ਜ਼ਿਆਦਾ ਸਾਡੇ ਵੀ ਇਲਾਕੇ ਗੋਜ ਨਾਲੋਂ ਜ਼ਿਆਦਾ ਭਾਈ ਨਹੀਂ ਜੀ ਜਿਹੜਾ ਸਾਡੇ ਤੋਂ ਅਵੀ 10 ਕਿਲੋਮੀਟਰ ਦੂਰ ਆ ਕਿਸੇ ਉਹ ਹੀ ਇਧਰ ਭਾਈ ਸੁਮੀਆ ਸਾਹਿਬ ਮੀਆਂ ਸਾਹਿਬ ਨਾਂ ਤਾਰਫ ਕਰਾ ਦਿਓ ਪੂਰਾ ਜੀ ਮੇਰਾ ਨਾਮ ਚੌਧਰੀ ਵਿਕਾਸ ਜਖੋ ਵਿਕਾਸ ਜਖੋ ਅਸੀਂ ਵੈਲਕਮ ਕਰਦੇ ਆ ਮਹਿਮਾਨਾਂ ਨੂੰ ਇੰਡੀਆ ਪੰਜਾਬ ਤੋਂ ਜੀ ਬੜੀ ਖੁਸ਼ੀ ਹੋਈ ਨਾਲ ਮਿਲ ਕੇ ਵੈਲਕਮ ਕਰਦੇ ਆ ਸਮੁੰਦਰੀ ਸ਼ਹਿਰ ਨਾਲ ਸਾਡਾ ਤੱਲਕ ਹੈ ਸਮੁੰਦਰੀ ਵੀ ਜਿਹੜੀ ਹੈ ਸਹਿ ਮੰਦਰੀ ਤੋਂ ਸਮੁੰਦਰੀ ਬਣੀ ਹੈ ਔਰ ਉੱਥੇ ਸਾਡੇ ਪੁਰਾਣਾ ਇੱਕ ਗੁਰਦੁਆਰਾ ਵੀ ਮੌਜੂਦ ਹੈ ਲੇਕਿਨ ਕਿਉਂਕਿ ਕਿਸੇ ਨੇ ਬੜੀ ਤਵੱਜੋ ਨਹੀਂ ਦਿੱਤੀ ਹੁਣ ਇਨਸ਼ਾਅੱਲਾ ਉੱਤੇ ਵਰਕ ਕਰਾਂਗੇ ਜੀ ਉਸ ਆ ਦੇ ਨਾਲ ਮਿਲ ਕੇ ਉਹਨੂੰ ਦੁਬਾਰਾ ਉਸ ਹੈਰੀਟੇਜ ਨੂੰ ਜਿਹੜਾ ਹੈ ਰਿਵਾਈਵ ਕਰਾਂਗੇ ਔਰ ਪ੍ਰਦੈਸ਼ ਮੇਰੀ ਯੂਕੇ ਦੀ ਹੈ ਗਲਾਸਗੋ ਸਕਾਟਲੈਂਡ ਦੀ ਅੱਛਾ ਲੇਕਿਨ ਉਹਨੂੰ ਆਪਣੇ ਮੁਲਕ ਨਾਲ ਬੜਾ ਪਿਆਰ ਹੈ ਔਰ ਮੈਂ ਪਾਕਿਸਤਾਨ ਦੀ ਪਿਛਲੀ ਗਵਰਨਮੈਂਟ ਚ ਓਵਰ ਸੀਜ਼ ਪਾਕਿਸਤਾਨੀ ਡਿਵਾਈਜ਼ਰ ਟੂ ਸੀਐਮ ਵੀ ਸਰਵ ਕੀਤਾ ਮਾਸ਼ਾਅੱਲਾ ਇਹ ਮੈਨੂੰ ਇੱਕ ਫਖਰ ਹੈ ਇਸ ਗੱਲ ਦਾ ਅਸੀਂ ਉਦੋਂ ਵੀ ਬੜਾ ਵੈਲਕਮ ਕੀਤਾ ਸਾਰੇ ਆਪਣੇ ਇੰਡੀਅਨ ਭਰਾਵਾਂ ਨੂੰ ਤੇ ਹੁਣ ਵੀ ਵੈਲਕਮ ਕਰਦੇ ਆ ਨਾਸਿਰ ਚੱਲੂ ਸਾਹਿਬ ਦੀ ਤਵਾਸਤ ਦੇ ਨਾਲ ਬਹੁਤ ਸ਼ੁਕਰੀਆ ਮੇਰੇ ਸਾਹਿਬ ਹਾਂ ਗੱਪਸ਼ਪ ਲੱਗਣੀ ਹੈ ਖਾਣਾ ਖਾਣ ਵਾਸਤੇ ਆਏ ਇਹ ਕਿਤੇ ਹੋਟਲ ਆ ਮਸਾਲੇ ਵਾਲਾ ਤੇ ਇਹਨਾਂ ਮਸਾਲਾ ਨਹੀਂ ਖਾਣਾ ਐ ਨਾ ਸਬਜ਼ੀ ਖਾਣੀ ਐ ਜੋ ਸਬਜ਼ੀ ਖਾਣੀ ਜੀ ਸਬਜ਼ੀ ਖਾਣਾ ਬਾਰੀ ਲੀਜੀਏ ਤੀਨ ਬਹੁਤ ਫੈਕ ਲੋ ਜੀ ਦੋਸਤੋ ਇੱਕ ਹੋਰ ਹੋਟਲ ਫਲੈਟਿਸ ਹਟ ਲਾਗੇ ਇਥੇ ਪੈਨ ਜੀ ਯੂਕੇ ਤੋਂ ਆਏ ਨੇ ਉਹਨਾਂ ਨੂੰ ਮਿਲਣ ਵਾਸਤੇ ਆਏ ਰਾਤ ਦਾ ਟਾਈਮ ਬਹਾ ਹੋ ਗਿਆ ਮਿਲ ਲਈ ਉਹਨਾਂ ਨੂੰ ਫਿਰ ਦੇਖੋ ਲੇ ਲਿਫਟੋ ਲਿਫਟੀ ਹੋ ਗਏ ਇਧਰ ਆ ਜਾਓ ਇਧਰ ਆ ਜਾਓ ਆ ਜਾ ਹੁਣ ਦਬਤਾ ਜੀ ਉੱਤੇ ਜਾਓ ਅੱਗੇ ਹੋਟਲ ਪੈਨ ਜਣੀ ਅੱਗੇ ਵੀ ਆਪਣੇ ਕੋ ਆਏ ਸੀ ਹਾਂਜੀ ਤੋਂ 550 ਦਾ ਆਇਆ ਸੀ ਹਾਂਜੀ 500 ਇਹ ਗੁਰਪੁਰਪੁਰ 500 ਆਇਆ ਸੀ ਉਦੋਂ ਆਇਆ ਸੀ ਉਹ ਉਦੋਂ ਦੇ ਆਪਣੇ ਉਹ ਗੁਰੂ ਸਾਹਿਬ ਉਹਦਾ ਮੁਲਾਕਾਤ ਸੀ ਫਿਰ ਪਾਕਿਸਤਾਨ ਕੋਲ ਬਣਾਇਆ ਹਾਂਜੀ ਤੇ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਫਤਿਹ ਸਿੰਘ ਫਤਿਹ ਸਿੰਘ ਉਹ ਚਾਰੋਂ ਗਏ ਸੀ ਹਾਂਜੀ ਚਾਰੋਂ ਗਏ ਸੱਡੀਆਂ ਨਾਲ ਸੱਡੀਆਂ ਦੇ ਹੈਗੇ ਨੇ ਫਰੈਂਡ ਉਹਨਾਂ ਦੀ ਵਾਈਫ ਆ ਇੱਕ ਸੱਡ ਕੁਆਜੀ ਲੱਗਦੀ ਉਹਨਾਂ ਦੀ ਨੂੰਹ ਹੈ ਪਰਜਾਈ ਜੀ ਆਏ ਨੇ ਬੇਨਾਨੇ ਜੀ ਇੱਥੇ ਗੁਰਦੁਆਰਾ ਸਾਹਿਬ ਉਹਦੀ ਸੇਵਾ ਕਰਨ ਵਾਸਤੇ ਯੂਕੇ ਤੋਂ ਉਹਨਾਂ ਨੇ ਕੁਝ ਆਪਣੇ ਤੌਰ ਤੇ ਕੀਤਾ ਹੋ ਸਾਰਾ ਹਾਂਜੀ ਤੇ ਕੱਲ ਪਰਸੋਂ ਨਹੀਂ ਪੱਥਰ ਰੱਖਣ ਜਾਣਾ ਨਨਕਾਰ ਸਾਹਿਬ ਉਸ ਗੁਰਦੁਆਰਾ ਸਾਹਿਬ ਦੀ ਸੇਵਾ ਦਾ ਕਿਹੜੇ ਗੁਰਦੁਆਰਾ ਸਾਹਿਬ ਪਾਸ਼ੀ ਪੰਨੀ ਪਾਸ਼ੀ ਸ਼ੇਮੀ ਪਰਿਸ਼ੇਰੀ ਪਾਸ਼ੀ ਹਾਂਜੀ ਚਲੋ ਚਲੋ ਵਧੀਆ ਜੀ ਵਧੀਆ ਇਸੇ ਤਰ੍ਹਾਂ ਮੈਂ ਤੇ ਅਕਸਰ ਆਣਾ ਹੁੰਦਾ ਹਾਂ ਕਿ ਜਿਵੇਂ ਤੁਸੀਂ ਤਤਲਿਆਣੀ ਆ ਹੋਰ ਗੱਲ ਕਰਦੇ ਹੋ ਨਾ ਹਾਂਜੀ ਇੱਥੇ ਸੰਗਤ ਨਹੀਂ ਹੈ ਸੰਗਤ ਨਹੀਂ ਅਸਲ ਜਾਲਿਆ ਵੀ ਸੰਗਤ ਜੇ ਤੁਸੀਂ ਪੈਸੇ ਲਾਉਂਦੇ ਵੀ ਆਪ ਹਾਂਜੀ ਹਾਂਜੀ ਉਹ ਮਿਲਣਾ ਉਹਦਾ ਪੈਸੇ ਲਾਉਣ ਦਾ ਫਾਇਦਾ ਨਹੀਂ ਹੁੰਦਾ ਕਿਉਂਕਿ ਜਿੰਨੀ ਦੇਰ ਉੱਥੇ ਸੰਗਤ ਨਹੀਂ ਹੋਣੀ ਜੇ ਤੁਸੀਂ ਲੋਕਾਂ ਨੇ ਆਉਣਾ ਨਹੀਂ ਜਿਨ੍ਹਾਂ ਦੇ ਸਥਾਨ ਆ ਤੇ ਉੱਥੇ ਜਾਣਾ ਕਿੰਨੇ ਆ ਦੇ ਕਿਸੇ ਜਾਣਾ ਨਹੀਂ ਤੇ ਉੱਥੇ ਪੈਸਾ ਲਾਉਂਦਾ ਫਾਇਦਾ ਜਿਆਦਾ ਤੋਂ ਜਿਆਦਾ ਮੈਂ ਹਰ ਵੀਡੀਓ ਜੇ ਆਪਣੀ ਜਾਂਦਾ ਹਾਂ ਕਿ ਲੋਕ ਆਉਣ ਆ ਕਿ ਸਾਰੇ ਇਵਨ ਕਿ ਇੱਧਰ ਜੇ ਜਸਾਈ ਵਾਲ ਤੋਂ ਜੀ ਉੱਥੇ ਬੜੇ ਬੜੇ ਅਸੀਂ ਤੁਹਾਨੂੰ ਪਤਾ ਹੀ ਆ ਇੰਨੇ ਸਾਲ ਹੋ ਗਏ ਆ ਵੀ ਅਸੀਂ ਜਿੰਨੇ ਗੁਰਦੁਆਰਾ ਸਾਹਿਬਾਂ ਦੀ ਸਾਰਿਆਂ ਦੀ ਫੋਟੋਗ੍ਰਾਫੀ ਕੀਤੀ ਆ ਵੀਡੀਓ ਬਣਾਏ ਡਾਕੂਮੈਂਟਰੀਆਂ ਬਣਾਈਆਂ ਤੇ ਉਹਨਾਂ ਦਾ ਉਹਨਾਂ ਤੱਕ ਜੇ ਪਹੁੰਚ ਕਰੋ ਤੇ ਬਹੁਤ ਸਾਰੇ ਨੇ ਲੇਕਿਨ ਉਹਨਾਂ ਦੇ ਫਾਇਦਾ ਤਾਂ ਹੋਣਾ ਉਹ ਜਦੋਂ ਤੁਸੀਂ ਸਾਰੇ ਲੋਕ ਆਓਗੇ ਇੱਥੇ ਹਾਂਜੀ ਜਿੰਨੀ ਦੇ ਰੋਣਾ ਨਹੀਂ ਕਿਤੇ ਜਾਣਾ ਨਹੀਂ ਕਸੂਰ ਹੀ ਆ ਕਾਦੀਪਿੰਡ ਵਾਲਾ ਗੁਰਦੁਆਰਾ ਹਾਂਜੀ ਤੇ ਉਹ ਥਾਸੀ ਗੁਰਦੁਆਰਾ ਸਾਹਿਬ ਉਹ ਜੇ ਲੋਕਾਂ ਦਾ ਧਿਆਨ ਹੋਵੇ ਤੇ ਆਟੋਮੈਟਿਕਲੀ ਗਵਰਨਮੈਂਟ ਦਾ ਧਿਆਨ ਹੋਵੇ ਜਦੋਂ ਲੋਕ ਹੁੰਦੇ ਆ ਤੇ ਇਹਨਾਂ ਦੀ ਆਪਾਂ ਸਾਬ ਸੰਭਾਲ ਕਰੀਏ ਉਹ ਜਿੱਥੇ ਜਿੱਥੇ ਮੇਨ ਨੇ ਉਹ ਸਾਰੇ ਅਸਰ ਪਤਾ ਸੋਹਣਾ ਅਸੀਂ ਦਫ਼ਤੂ ਵੀ ਗਏ ਹਾਂ ਦਫ਼ਤੂ ਵੀ ਗਏ ਗਏ ਬਹੁਤ ਉਤਵੀ ਗੁਰਦੁਆਰਾ ਸਾਹਿਬ ਫਿਰ ਇਹ ਪਾਸੇ ਤੀਸਰੀ ਦਾ ਜਿਹੜਾ ਕੋਲ ਕਰ ਆਪਣੇ ਚਾਰ ਉਹਦੇ ਕੋਲੇ ਹੀ ਆ ਏਕਾਂ ਦੇ ਵਿੱਚ ਬੜਾ ਉਹਦੀ ਕਾਦੀ ਪਿੰਡਾਂ ਦੀ ਗੱਲ ਕਰ ਉਹ ਕਾਦੀ ਪਿੰਡਾਂ ਦੀ ਹਾਂਜੀ ਉੱਥੇ ਵੀ ਗਏ ਏਕਾਂ ਚ ਬੜਾ ਉਹ ਗਰਮੀ ਸਤਨ ਬਹੁਤ ਜ਼ਿਆਦਾ ਕਾਂਕ ਦੇ ਵਿੱਚ ਅੰਗੂਲੇ ਸ਼ਾਦ ਵੀ ਜਾਣਾ ਸੀ ਨਾ ਫਿਰ ਅਸੀਂ ਉਧਰ ਨੂੰ ਜਨਤਪੁਰ ਨਿਕਲਿਆ ਸੀ ਅਸੀਂ ਕੱਢਿਆ ਉਧਰ ਨੂੰ ਫਿਰ ਇੱਥੇ ਤਤਲਿਆਣੇ ਵੀ ਗਏ ਆ ਫਿਰ ਮੈਨੂੰ ਸ਼ਹਿਰੇ ਫਿਰਕਾ ਗਏ ਅਸੀਂ ਕਿ ਸਾਡੀ ਕੋਸ਼ਿਸ਼ ਸੀ ਕਿ ਵੀ ਉਹਨੂੰ ਸ਼ਹਿਰੇ ਫਿਰਕਾ ਦੀ ਆਪਾਂ ਗੱਲ ਕਰਦੇ ਆਪਾਂ ਸਮੀ ਨਿਸ਼ਾਨੇ ਵਿਲਕਾ ਮੈਂ ਤੇ लवली ਨੇ ਅਸੀਂ ਤਕਰੀਬਨ ਉਥੇ ਸਾਲ ਪੂਰਾ ਲਾਇਆ ਹਾਂ ਜੀ ਅਸੀਂ ਮਹੀਨਾ ਕੁ ਵੀ ਉਥੇ ਰਹੇ ਨਹੀਂ ਆ ਮਤਲਬ ਕਿ ਉਹ ਪਹਿਲੋ ਤੇ ਹੁੰਦਾ ਨਾ ਵੀ ਉਹ ਜਿੰਨਾ ਜਿੰਨਾ ਦੇ ਕੋਲ ਜ਼ਮੀਨ ਹੈ ਉਹ ਰਿਕਵਰ ਕਰਾਉਣੀ ਉਥੋਂ ਦੇ ਅਸੀ ਸਾਹਿਬ ਨੇ ਉਹਨੇ ਸਾਡੀ ਬੜੀ ਮਦਦ ਕੀਤੀ ਉਹਨਾਂ ਨੇ ਜ਼ਮੀਨ ਰਿਕਵਰ ਕਰਾਈ ਫਿਰ ਚਾਰ ਦਿਵਾਦੀ ਕਰਾਈ ਫਿਰ ਉੱਥੇ ਮਿੱਟੀ ਮੁੱਟੀ ਪਵਾਈ ਪਤੀ ਵਾਈਸ ਫਾਈ ਕਰਾਏ ਫਿਰ ਇੱਕ ਪ੍ਰਕਾਸ਼ ਜੀ ਅਰਦਾਸ ਵੀ ਹੋਈ ਸੀ ਜਿਹੜਾ ਉਪਰ ਕੀਤਾ ਇਤਿਪ ਸਿੰਘ ਵੀ ਗਏ ਸੀ ਨਾ ਇਹਨਾਂ ਨੇ ਸੁਖਨੀ ਸਾਹਿਬਾ ਪਾਠ ਵੀ ਕੀਤਾ ਲੇਕਿਨ ਹੁਣ ਨਹੀਂ ਗੱਲ ਇਹ ਆ ਕਿ ਉਹ ਹੁਣ ਫੇਰ ਉਦਾਂ ਹੀ ਹੋ ਗਿਆ ਨਹੀਂ ਕੋਈ ਵੀ ਰਹਿਣ ਹੁਣ ਕੋਈ ਜਾਵੇ ਉੱਥੇ ਤੇ ਉਹ ਉਹ ਬਰਤਾਰ ਨਹੀਂ ਰੋੜ ਨਹੀਂ ਵਧੀਆ ਨਾ ਰੋੜ ਨਹੀਂ ਵਧੀਆ ਉੱਥੇ ਬਹੁਤ ਜਿੰਨਾਂ ਉਤਸਵ ਗਏ ਸੀ ਥੱਕ ਗਏ ਉਦੋਂ ਉਹ ਥੱਕੇ ਨਾ ਬੰਦ ਰੋੜ ਉਹਦਾ ਰੋੜ ਨਹੀਂ ਆ ਸੁਣੀ ਬਣੀ ਅਸੀਂ ਤਰੀਬਨ ਉੱਥੇ ਉਦੋਂ ਅਸੀਂ 36 ਲੱਖ ਰੁਪਇਆ ਲਾਇਆ ਸੀ ਉੱਥੇ ਅੱਛਾ ਜੀ ਉਹ ਉਹ ਇੰਨੇ ਕੰਮ ਤੇ ਉਹ ਮੈਨੂੰ ਕਹਿਣਾ ਨਹੀਂ ਚਾਹੀਦਾ ਮੈਨੂੰ ਲੱਗਦਾ ਵੀ ਹਮੇ 36 ਲੱਖ ਫਿਰ ਉਹ ਉਹ ਸਾਹਬ ਨਾਲ ਤੇ ਖਰਾਬ ਹੀ ਨਾ ਜੇ ਹੁਣ ਫਿਰ ਉਦਾਂ ਹੀ ਪੁਰਾਣਾ ਹਾਲ ਹੋ ਗਿਆ ਉਦਾਂ ਹੀ ਅਸੀਂ ਪੁੱਛਿਆ ਸੀ ਉਹ ਨਿਆਣੇ ਆ ਗਏ ਸੀ ਸਾਨੂੰ ਦੇਖ ਕੇ ਸੀ ਕਿ ਇੱਥੇ ਕੋਈ ਸਪਾਈਸ ਵੇ ਨਹੀਂ ਕਿੱਥੇ ਕਰਦੇ ਆ ਇੱਥੇ ਰਹਿੰਦੇ ਆ ਸਪਾਈ ਕਰਦੇ ਮੈਂ ਕਿਹਾ ਇੱਥੇ ਵੇਂਗਣਾ ਮੂਣਾ ਬੱਕਰੀ ਦੀਆਂ ਕਿੰਨਾ ਕੁਝ ਵਿਆਪਾਰ ਖਲਾਰਾ ਬਾਰਵੀਂ ਸਫਾਈ ਹੋਵੇ ਨਾ ਅੰਦਰੋਂ ਵੀ ਝਾੜੂ-ਝੋੜੂ ਲੱਗਾ ਹੋਵੇ ਫਿਰ ਵੀ ਆ ਵੇਖੋ ਇਹ ਜਦ ਮੈਂ ਆ ਨਾ ਨਾ ਵੀ ਇਹ ਰਿਸਪੌਂਸਿਬਿਲਟੀ ਜਿੰਨਾ ਦੀ ਵਿਰਾਸਤ ਹੈ ਉਹਨਾਂ ਆਉਣਗੇ ਤਾਂ ਪਾਵਾਂਗੇ ਤੇ ਫਿਰ ਕੰਮ ਸੈੱਟ ਹੋ ਜਾਣਾ ਹੁਣ ਦੂਸਰੀ ਗੱਲ ਇਹ ਚ ਕੱਟੋ-ਕੱਟ ਇੱਕ ਬੰਦਾ ਇੱਕ ਅੱਧਾ ਬੰਦਾ ਹੀ ਉੱਥੇ ਹਾਇਰ ਕਰਾ ਕੇ ਉਹਨੂੰ ਤਲਫਾਤ ਰੱਖ ਦੇ ਉਹ ਇੱਥੇ ਨਹੀਂ ਜਾ ਰਹੀ ਇਹ ਕਿਸੇ ਤੇ ਨਹੀਂ ਕਰਨਾ ਨਾ ਆਪੋ ਆਪਣਾ ਕੰਮ ਆਪੇ ਕਰ ਕਿਸੇ ਨੇ ਗਵਰਨਮੈਂਟ ਨੇ ਉਦੋਂ ਕਰਨਾ ਵਾ ਜਦੋਂ ਉਹਨੂੰ ਪਤਾ ਲੱਗੇ ਵੀ ਯਾਰ ਇੱਥੇ ਤੇ 10-20 ਹਜ਼ਾਰ ਲੋਕ ਆਉਂਦੇ ਆ ਇਸ ਉਹਨਾਂ ਨੂੰ ਰੋਡ ਵੀ ਬਣਾਉਣਾ ਸੀ ਇੱਥੇ ਵੀ ਸਰਕਾਰ ਦੇ ਅੰਡਰ ਕਰੀਏ ਉਹਨੂੰ ਸਹੀ ਕਰੀਏ ਤੇ ਹੁਣਾ ਉਦਾਂ ਹੀ ਫੇਰ ਤੇਨਕਾਸ ਵੀ ਗਏ ਅਸੀਂ ਚਵਸਾ ਵੀ ਗਏ ਕਿ ਬਗਉ ਮੰਸ਼ਾ ਦਾ ਉਹ ਵੀ ਗਏ ਆ ਦਿਪਾਲਪੁਰ ਵੀ ਗਏ ਆ ਉੱਥੇ ਦੋ ਘਰ ਨੇ ਕੋਈ ਵੀਡੀਓ ਮੈਂ ਜਿੱਦਾਂ ਮੇਰੀ ਕੋਸ਼ਿਸ਼ ਜਿੱਦਾਂ ਜਿੱਦਾਂ ਤੁਸੀਂ ਵੀਡੀਓ ਪਾਈਆਂ ਨਾ ਮਿਹਨਤ ਕਰਕੇ ਕਿ ਸਾਡੇ ਵੀ ਜਿੰਮ ਚ ਹੈਗਾ ਸੀ ਸਾਡਾ ਵੀ ਫਰਜ਼ ਬੰਦਾ ਜਾਣਾ ਦਿਪਾਲਪੁਰ ਉਹ ਐਂਡ ਤੱਕ ਗਏ ਸੀ ਹਾਂਜੀ ਹਾਂਜੀ ਉਹ ਵੀ ਉਹ ਵਟਣ ਗਏ ਸੀ ਨਾ ਉਹ ਬੜਾ ਸੋਹਣਾ ਸੋਹਣਾ ਦਿਪਾਲਪੁਰ ਵਾਲਾ ਹਾਂਜੀ ਦੋ ਘਰ ਵੀ ਰਹਿੰਦੇ ਨਾ ਚੋਆ ਸਾਹਿਬ ਵੀ ਕੋਈ ਕੋਈ ਅਪੜਾ ਉੱਥੇ ਉੱਥੇ ਵੀ ਇਹ ਸਾਰੀ ਮੈਨੂੰ ਯਾਦ ਸੀ ਮੈਂ ਕਿਹਾ ਨਾਸਰ ਨਹੀਂ ਥੇ ਮੈਂ ਘੜੀ ਚਾਪੀ ਪਾਣੀ ਪੀ ਲਿਆ ਸੀ ਆਵਾਜ਼ ਕੇ ਹੁਣ ਸਿਕਾ ਨਾ ਤੇ ਉਹ ਆਪਣਾ ਪਹਿਲਾਂ ਮੈਨੂੰ ਨਹੀਂ ਪਤਾ ਹੀ ਲੱਗਾ ਵੀ ਦਿਪਾਲਪੁਰ ਉਹ ਹੋਰ ਦੂਰ ਹੋਵੇਗਾ ਫਿਰ ਜਦੋਂ ਉਹ ਚਲ ਗਏ ਨਾ ਸੀ ਘਰ ਚ ਮੈਂ ਹਾਂ ਇੱਥੇ ਤੇ ਮੈਂ ਕਿ ਉਹਨਾਂ ਨੇ ਪਾਣੀ ਪੀਤਾ ਲਵਲੀ ਨਾਲ ਸੀ ਫਿਰ ਉਹ ਤੁਸੀਂ ਤਪਾਕ ਪਤਨ ਗਏ ਉੱਥੇ ਛੋਟਾ ਨੰਕਿਆਣਾ ਉਹ ਬੜਾ ਸੋਹਣਾ ਗੁਰਦੁਆਰਾ ਹਾਂ ਉਹ ਨਹੀਂ ਫਿਰ ਗਿਆ ਕਿਹਦੇ ਕਿੰਨਾ ਹਾਂ ਤੱਕ ਮੜਾ ਕਥੇ ਹੋ ਗਿਆ ਨਾ ਕੀ ਹੋਇਆ ਮੜਾ ਮੈਂ ਜਾਣਦੇ ਹੁੰਦੇ ਆ ਮੈਨੂੰ ਮੜਾ ਹੋਣ ਦਿਓ ਹੋਰ ਨਹੀਂ ਨਹੀਂ ਸਿਹਤ ਸਹੀ ਰਹਿੰਦੀ ਹੈ ਭਾਈ ਨੇ ਮਾਡਲਿੰਗ ਕਰਨੀ ਹੈ ਚੱਕਿਆ ਵੀ ਦੋਸਤੋ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਚ ਤੇ ਭੈਣ ਜੀ ਉਹਨਾਂ ਨੂੰ ਆਪਾਂ ਫੇਰ ਵਾਦਾ ਵਾ ਇਹਨਾਂ ਦਾ ਬਾਬਾ ਸ਼ਿਵੀ ਚੰਦ ਜੀ ਜਗ੍ਹਾ ਤੇ ਲੈ ਕੇ ਜਾਣਾ ਤੇ ਤੁਹਾਨੂੰ ਮੈਂ ਦਰਸ਼ਨ ਕਰਾ ਕੇ ਲੈਣਾ ਤੇ ਰੱਬ ਨੇ ਚਾਹਿਆ ਤੇ ਆਵਾਂਗੇ ਫੇਰ ਥੋੜੇ ਦਿਨਾਂ ਤੱਕ ਮਿਲਦੇ ਆ ਰੱਬ ਰੱਖਾ